ਆਓ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ੍ਰੀ ਜ਼ਫਰਨਾਮਾ ਸਾਹਿਬ, ਲੋਹਗੜ੍ਹ ਸਾਹਿਬ, ਪਿੰਡ ਦੀਨਾ ਕਾਂਗੜ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਮਕੌਰ ਦੀ ਜੰਗ ਤੋਂ ਬਾਅਦ ਬੈਠ ਕੇ ਭਾਈ ਦੇਸੂ ਜੀ ਦੇ ਘਰ ਜ਼ਫਰਨਾਮਾ ਸਾਹਿਬ ਦੀ ਰਚਨਾ ਕੀਤੀ। ਜ਼ਫਰਨਾਮਾ ਸਾਹਿਬ ਜਿੱਤ ਦਾ ਉਹ ਖਤ, ਜਿੱਤ ਦਾ ਉਹ ਪੱਤਰ ਜੋ ਗੁਰੂ ਸਾਹਿਬ ਨੇ ਬਾਦਸ਼ਾਹ ਔਰੰਗਜ਼ੇਬ ਨੂੰ ਭੇਜਿਆ, ਉਸ ਨੂੰ ਸੰਬੋਧਨ ਹੋ ਕੇ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਨਾਲ ਸਮਝਾਇਆ ਔਰ ਇਹ ਵੀ ਕਿਹਾ, ਚੁੰਕਾਰ ਅਜ਼ ਹਮਾਹੀਲ ਤੇ ਦਰ।